gurdaspur ਦੇ ਕਸਬਾ ਦੀਨਾਨਗਰ ਦੇ ਪਿੰਡ ਪਟੋਆ ਦੇ ਵਿੱਚ ਦੁੱਧ ਵਿੱਚ ਕਚਰਾ ਪੈਣ ਤੋਂ ਬਾਅਦ ਹੋਈ ਹਲਕੀ ਤਕਰਾਰ ਖੂਨੀ ਝੜਪ ਦੇ ਬਦਲ ਗਈ, ਜਿਸ ਦੇ ਵੀ ਦੋਵਾਂ ਧਿਰਾਂ ਦੇ ਪੰਜ ਵਿਅਕਤੀਆਂ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਦੋਵੇਂ ਧਿਰ ਇੱਕ ਦੂਜੇ ਤੇ ਹਮਲਾ ਕਰਨ ਦੇ ਦੋਸ਼ ਵੀ ਲਗਾ ਰਹੇ ਹਨ। ਪਿੰਡ ਪਟੋਆ ਦੇ ਰਹਿਣ ਵਾਲੇ ਸੰਦੀਪ ਸਿੰਘ ਨੇ ਦੋਸ਼ ਲਗਾਇਆ ਹੈ ਕਿ ਉਹ ਆਪਣੀ ਹਵੇਲੀ ਡੰਗਰਾਂ ਦੁੱਧ ਚੋ ਰਿਹਾ ਸੀ ਕਿ ਦੀਪੂ ਠਾਕੁਰ ਨੇ ਗਲੀ ਵਿੱਚ ਸਫਾਈ ਕਰਦਿਆਂ ਕਚਰਾ ਉਹਨਾਂ ਦੀ ਹਵੇਲੀ ਵਿੱਚ ਸੁੱਟ ਦਿੱਤਾ। ਉਸਨੇ ਥੋੜਾ ਜਿਹਾ ਦੁੱਧ ਚੋ ਲਿਆ ਸੀ, ਕਚਰਾ ਉਸ ਦੁੱਧ ਦੀ ਬਾਲਟੀ 'ਚ ਪੈ ਗਿਆ, ਜਿਸ ਕਾਰਨ ਉਸ ਨੂੰ ਦੁੱਧ ਡੋਲਣਾ ਪਿਆ ਅਤੇ ਜਦੋਂ ਉਹ ਬਾਲਟੀ ਨੂੰ ਧੋਣ ਕੇ ਆਪਣੇ ਘਰ ਗਿਆ ਤਾਂ ਗਲੀ ਦੇ ਵਿੱਚ ਦੀਪ ਠਾਕੁਰ ਨੂੰ ਉਸਨੇ ਪੁੱਛਿਆ ਕਿ ਇਹ ਉਸਨੇ ਕਿਉਂ ਕੀਤਾ, ਤਾਂ ਉਸਨੇ ਕਿਹਾ ਹੁਣੇ ਤੈਨੂੰ ਦੱਸਣਾ। ਨਾਲ ਹੀ ਉਹ ਆਪਣੇ ਭਰਾਵਾਂ ਨਾਲ ਉਸਦੇ ਘਰ ਆ ਗਿਆ ਅਤੇ ਉਹਨਾਂ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਅਤੇ ਉਸਦੇ ਭਰਾ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਉਧਰ ਦੂਸਰੇ ਪਾਸੇ ਸੰਦੀਪ ਸਿੰਘ ਠਾਕੁਰ ਨੇ ਦੋਸ਼ ਲਗਾਇਆ ਹੈ ਕਿ ਉਹ ਗਲੀ ਦੀ ਸਫਾਈ ਕਰ ਰਿਹਾ ਸੀ ਤਾਂ ਸੰਦੀਪ ਸਿੰਘ ਸੈਣੀ ਅਤੇ ਉਸਦੇ ਭਰਾ ਉਹਨਾਂ ਦੇ ਘਰ ਆ ਗਏ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਤਿੰਨੋਂ ਭਰਾ ਜ਼ਖਮੀ ਹੋਏ ਹਨ। ਉਸਨੇ ਕਿਹਾ ਕਿ ਜਦੋਂ ਉਸਦੇ ਭਰਾ ਵੀ ਆ ਗਏ ਤਾਂ ਉਹਨਾਂ ਨੇ ਹਮਲਾਵਰਾਂ ਦੇ ਕੋਲੋਂ ਹਥਿਆਰ ਖੋਹ ਲਏ ਸਨ। ਇਸ ਮੌਕੇ ਤੇ ਦੋਵਾਂ ਧਿਰਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਦੇਖੋ ਸੁਣੋ।
ਸੰਦੀਪ ਸੈਣੀ ਹੈ ਜੀ, ਮੇਰਾ ਪਿੰਡ ਭਟੋਇਆ ਨਹਿਰ ਵਾਲਾ। ਮੈਂ 8:05 ਦੀ ਗੱਲ ਹੈ, ਮੈਂ ਆਪਣੀ ਹਵੇਲੀ ਵਿੱਚ ਧਾਰ ਕੱਢ ਰਿਹਾ ਸੀ। ਉਨੀ ਦੇਰ ਨੂੰ ਦੀਪੂ ਠਾਕੁਰ ਉਹਨੇ ਕੂੜਾ ਲਿਆ ਕੇ ਅਤੇ ਮੇਰੇ ਗੇਟ ਵਿੱਚ ਸੁੱਟਿਆ, ਉਹਦੇ ਛਿੱਟੇ ਨਾ ਮੇਰੇ ਦੁੱਧ ਵਿੱਚ ਪੈ ਗਏ ਅਤੇ ਮੈਂ ਨਾ ਉਹਨੂੰ ਪੁੱਛਿਆ ਕਿ ਇਹ ਕੀ ਕੀਤਾ ਤੂੰ, ਅਤੇ ਕਹਿੰਦਾ ਰੁਕ ਮੈਂ ਤੈਨੂੰ ਦੱਸਣਾ ਵਾ। ਅਤੇ ਮੈਂ ਬਾਲਟੀ ਲੈ ਕੇ ਆਪਣੇ ਘਰ ਨੂੰ ਚੱਲ ਗਿਆ ਧੋਣ ਵਾਸਤੇ। ਜਦੋਂ ਮੈਂ ਧੋ ਕੇ ਵਾਪਸ ਆ ਰਿਹਾ ਸੀ ਤਾਂ ਇਹ ਤਿੰਨ ਜਣੇ ਮੇਰੇ ਘਰ 'ਚ ਹੀ ਆ ਕੇ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ। ਉਹਨਾਂ ਨੇ ਮੇਰੇ ਸਿਰ 'ਤੇ ਦਾਤਰ ਦੂਤਰ ਮਾਰੇ ਆ। ਪੁਲਿਸ ਸ਼ਿਕਾਇਤ ਕੀਤੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਸਾਰੀ ਘਟਨਾ ਜੀ ਇਹ ਹੈ ਜੀ, ਇਹ ਮੇਰਾ ਬ੍ਰਦਰ ਹੈਗਾ, ਇਹ ਬਹੁਤ ਜ਼ਿਆਦਾ ਦਾਤ ਮਾਰ ਗਏ ਬੰਦੇ। ਮੈਂ ਆਪਣੇ ਬਾਥਰੂਮ ਦੇ ਵਿੱਚ ਅੱਜ ਸਵੇਰੇ ਉੱਠਣ ਦਾ ਸਮਾਂ ਸੀ, 8:05 ਦੀ ਗੱਲ ਹੈ। ਮੈਂ ਅਜੇ ਬਾਥਰੂਮ ਦੇ ਵਿੱਚ ਫਰੈਸ਼ ਫਰੂਸ਼ ਹੋ ਰਿਹਾ ਜੀ ਜਿੱਦਾਂ ਉਹਦਾ। ਇਹ ਮੇਰਾ ਬ੍ਰਦਰ ਹੀ, ਇਹ ਆਪਣਾ ਹਵੇਲੀ ਵਿੱਚ ਕੰਮ ਕਰਨ ਗਿਆ ਆਪਣੀ ਗਾਈ ਦੀ ਧਾਰ ਧੂਰ ਕੱਢਣ। ਇਹ ਜਿਹੜਾ ਦੀਪੂ ਠਾਕਰ ਹੈਗਾ, ਜੋ ਮੇਰੇ ਭਰਾ ਦੇ ਦੱਸਣ ਦੇ ਅਨੁਸਾਰ ਕਿ ਜਿਹੜਾ ਦੀਪੂ ਠਾਕਰ ਹੈਗਾ, ਇਹਨੇ ਕੀ ਕੀਤਾ, ਉਹ ਆਪਣੇ ਉਧਰ ਗਲੀ ਵਾਲੀ ਸਾਈਡ ਤੇ ਕੂੜਾ ਕਰਕਟ ਜਿਹੜਾ ਵੀ ਹੈਗਾ ਸੀ, ਐਂ ਕਰਕੇ ਅੰਦਰ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਉਹ। ਠੀਕ ਹੈ ਜੀ, ਸੁੱਟਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਕੱਖ ਕਾਣਾ ਹੈਗੇ ਉਹ ਉੱਡ ਕੇ ਕੰਧ ਦੇ ਉੱਤੋਂ ਦੀ ਦੁੱਧ ਦੇ ਵਿੱਚ ਪਏ, ਜੇ ਪੰਜ ਸੱਤ ਧਾਰਾਂ ਆਈਆਂ ਨੇ ਕਿਤੇ ਮਾਰੀ ਦੀਆਂ ਸੀ। ਠੀਕ ਹੈ ਜੀ, ਇਹਨੂੰ ਕਹਿੰਦੇ, ਇਹਨੇ ਕਹਿ ਗਿਆ ਕੀ ਕਰਦੇ ਯਾਰ ਤੂੰ, ਠੀਕ ਹੈ ਨਾ। ਤੇ ਇੰਨੀ ਗੱਲ ਹੁੰਦੇ ਸਾਰੀ ਇਹਨੇ ਕਿ ਫਿਰ ਦੁੱਧ ਦੀ ਜਿਹੜੀ ਬਾਲਟੀ ਸਾਡੇ ਉਹ ਨਲਕਾ ਨਹੀਂ ਹੈਗਾ ਉੱਥੇ ਜਿਹੜਾ ਕਿ ਹਵੇਲੀ ਦੇ ਵਿੱਚ, ਫਿਰ ਇਹ ਬਾਲਟੀ ਧੋਣ ਦੇ ਚੱਕਰ ਦੇ ਵਿੱਚ ਘਰ ਗਿਆ। ਇਹ ਤਿੰਨ ਬੰਦੇ ਆਏ ਨੇ ਫਿਰ ਦਾਤ ਲੈ ਕੇ, ਇਹਨਾਂ ਤਿੰਨਾਂ ਨੇ ਅੰਦਰ ਆ ਕੇ ਹਮਲਾ ਕੀਤਾ ਹੋਇਆ। ਮੈਂ ਆਪਣੇ ਬਾਥਰੂਮ ਦੇ ਵਿੱਚੋਂ ਨਿਕਲਿਆ, ਜਦੋਂ ਮੈਂ ਵੇਖਿਆ ਮੇਰੇ ਭਰਾ ਨੂੰ ਵੱਢ ਕੇ ਵਿਹੜੇ ਦੇ ਵਿੱਚ ਸੁੱਟ ਗਏ ਨੇ। ਇਹਨਾਂ ਨੇ ਖੁਦ ਸੱਟਾਂ ਲਾ ਕੇ ਆਪਣੇ ਸਾਡੇ ਪਰਚੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋਏ ਖੁਦ ਸੱਟਾਂ ਲਾ ਕੇ, ਉਹਨਾਂ ਖੁਦ ਸੱਟਾਂ ਲਾ ਕੇ, ਸਾਡੇ ਕੋਲ ਉਸ ਚੀਜ਼ ਦੀ ਕਲਿੱਪ ਹੈਗੀ, ਵੀਡੀਓ ਹੈਗੀ, ਜਿਹਦੇ ਵਿੱਚ ਉਹ ਸਾਫ਼ ਸੁਥਰੇ ਬੰਦੇ ਹੈਗੇ ਨੇ, ਸਾਡੀਆਂ ਵੱਢ ਟੁੱਕ ਹੋ ਕੇ ਆਪਣੇ ਪਏ ਆ ਉਹਨਾਂ ਦੀਆਂ ਸਾਫ਼ ਸੁਥਰੇ, ਉਹਦੇ ਕੋਲ ਹਥਿਆਰ ਨੇ।
ਕਿੱਦਣ ਕੱਟੀ ਗਈ ਹੈ ਤੁਹਾਡੀ ਐਮਐਲਆਰ?
ਸਰ ਕੱਲ ਕੱਟੀ ਗਈ ਸੀ 9 ਵਜੇ। ਉਹਨਾਂ ਨੇ ਉਹ ਸਿੰਘੋਵਾਲ ਹਸਪੀਟਲ ਦੇ ਵਿੱਚ ਤੁਹਾਡੀ ਐਮਐਲਆਰ ਗਈ ਹੈ। ਉਸ ਬੰਦੇ ਆਪਾਂ 9 ਵਜੇ 8 ਵਜੇ ਕੇ ਕੁਝ ਮਿੰਟ ਦੇ ਇਹ ਹਾਦਸਾ ਹੋਇਆ ਵਾ, ਆਪਾਂ ਕਿਸੇ ਸੱਜਣ ਨੂੰ ਆਪਣੇ ਸੱਦਿਆ, ਉਹ ਸਾਨੂੰ ਲੈ ਕੇ ਸਿੰਘੋਵਾਲ ਹਸਪੀਟਲ ਦੇ ਵਿੱਚ ਪੁੱਜਿਆ।
ਠੀਕ ਹੈ ਸਰ। ਉਸ ਤੋਂ ਬਾਅਦ 'ਚ ਇਹ ਬੰਦੇ 11 ਵਜੇ ਆਪਣੀ ਐਮਆਰ ਕਟਾ ਰਹੇ। ਲੜਾਈ ਝਗੜਾ ਹੋਇਆ ਹੋਵੇ, ਵੱਢ ਟੁੱਕ ਹੋਈ ਹੋਵੇ, ਬੰਦੇ ਸਿੱਧੇ ਦੌੜ ਕੇ ਉੱਥੇ ਜਾਂਦੇ ਨੇ ਪਹਿਲਾਂ ਕਿ ਜਿੱਥੇ ਉਹਨਾਂ ਨੂੰ ਫੈਸਿਲਿਟੀ ਮਿਲੇ, ਉਹਦਾ ਇਲਾਜ ਹੋਵੇ। ਇਹ ਬੰਦੇ ਖੁਦ ਜਾ ਕੇ ਉੱਥੇ ਕੀ ਕਰਦੇ ਪਏ ਨੇ, ਆਪਣੀ ਵੱਢ ਟੁੱਕ ਕਰਾਉਂਦੇ।
ਸਿੰਘ ਆ ਸਰ। ਜਨਾਬ, ਸੁੱਚੇ ਮੂੰਹ ਸਵੇਰੇ ਤੜਕੇ ਕੋਈ 7 ਕੁ ਵਜੇ ਦੀ ਗੱਲ ਹੈ ਜੀ, ਤੇ ਮੈਂ ਗਲੀ ਧੋ ਰਿਹਾ ਜੀ, ਸਫਾਈ ਕਰ ਰਿਹਾ ਸੀ। ਸਫਾਈ ਤੋਂ ਆ ਕੇ ਆ ਬੋਲਣ ਲੱਗ ਪਿਆ। ਪਹਿਲਾਂ ਇਹਨਾਂ ਦਾ ਪਿਓ ਬੋਲਣ ਡਿਆ ਸੀ, ਫਿਰ ਇਹਨਾਂ ਦੀ ਮਾਂ ਆਈ ਆ, ਫਿਰ ਵੱਡਾ ਮੁੰਡਾ ਆਇਆ, ਫਿਰ ਨਿੱਕਾ ਮੁੰਡਾ ਆ ਕੇ ਮੈਨੂੰ ਬੋਲਣ ਲੱਗ ਪਿਆ, ਚੰਗਾ ਮੰਦਾ ਬੋਲਣ ਲੱਗ ਪਿਆ। ਜਨਾਬ, ਮੈਂ ਹੱਥ ਜੋੜੇ ਇਹਨਾਂ ਦੇ ਅੱਗੇ। ਮੈਂ 10 15 20 ਮਿੰਟ, ਅੱਧਾ ਘੰਟਾ ਮੈਂ ਇਹਦੇ ਅੱਗੇ ਬੇਨਤੀ ਕੀਤੀ ਹੱਥ ਜੋੜ ਕੇ। ਮੈਂ ਕਿਹਾ ਜਾਓ ਜਾਓ, ਆਪਣੇ ਘਰਾਂ ਨੂੰ ਜਾਓ। ਇਹ ਲੈ ਕੇ ਦਾਤਰ ਦੂਤਰ ਲੈ ਕੇ ਤੇ ਇਹ ਮੈਨੂੰ ਮਾਰਨ ਪੈ ਗਏ। ਇਹ ਦਾਤਰ ਦੂਤਰ ਲੈ ਕੇ, ਨਾਲ ਹਥਿਆਰ ਲੈ ਕੇ ਤੇਜ਼ ਇੱਕ ਚੈਨ ਆ, ਇਹਨਾਂ ਦੇ ਸਾਰੇ ਹਥਿਆਰ ਖੋਏ ਹੋਏ ਆ। ਅਸੀਂ ਜਦੋਂ ਸਾਡੇ ਵੀ ਬੰਦੇ ਆ ਗਏ, ਸਾਡੇ ਭਰਾ ਮੇਰੇ ਆ ਗਏ, ਫਿਰ ਅਸੀਂ ਇਹਨਾਂ ਦੇ ਸਾਰੇ ਹਥਿਆਰ ਖੋਏ ਨੇ। ਠੀਕ ਹੈ ਜੀ। ਇਹਨਾਂ ਨੇ ਦਾਤਰ ਲੈ ਕੇ ਤੇ ਆਮ ਮਾਰ ਪਏ। ਮੈਂ ਘਰ ਨੂੰ ਭੱਜਿਆ, ਘਰ ਨੂੰ ਭੱਜਿਆ ਜੀ। ਜਨਾਬ, ਇਹਨਾਂ ਨੇ ਘਰ ਆ ਕੇ ਮਾਰਨ ਪੈ ਗਏ। ਉਧਰੋਂ ਇਹਨਾਂ ਨੂੰ ਮੇਰੇ ਨਾਲ ਤਾਏ ਦਾ ਘਰ ਹੈ, ਤਾਏ ਦੇ ਮੁੰਡੇ ਦੋ ਆ ਗਏ ਸਾਡੇ। ਝਗੜਾ ਹੀ ਗਲੀ ਦੀ ਸਫਾਈ ਤੋਂ ਹੋਇਆ ਤੇ ਉਹਨਾਂ ਦੇ ਘਰ ਕਿੱਦਾਂ ਪੈ ਗਏ ਅਸੀਂ ਜਾ ਕੇ? ਸਾਰਾ ਟੱਬਰ ਉੱਤੇ ਉੱਤੇ ਆਇਆ ਸੀ ਹੈਂ। ਸਾਡੇ ਆ ਕੇ ਇਹਨਾਂ ਨੇ ਦਰਵਾਜ਼ੇ ਭੰਨਤੇ ਜੀ। ਮੋਟਰਸਾਈਕਲ ਉੱਥੇ ਅਜੇ ਵੀ ਮੌਕੇ ਤੇ ਲੱਗਿਆ, ਮੋਟਰਸਾਈਕਲ ਦਾ ਛੱਡਿਆ ਹੀ ਕੁਛ ਨਹੀਂ ਇਹਨਾਂ ਨੇ।
ਕਿੰਨੇ ਮੈਂਬਰਾਂ ਦੇ ਸੱਟਾਂ ਲੱਗੀਆਂ?
ਸਾਡੇ ਜੀ ਤਿੰਨ ਮੈਂਬਰਾਂ ਦੇ ਸੱਟਾਂ ਲੱਗੀਆਂ ਜੀ, ਤਿੰਨਾਂ ਭਰਾਵਾਂ ਦੇ। ਇਹਨਾਂ ਦੇ ਅਸੀਂ ਹਥਿਆਰ ਖੋਹ ਲਏ ਆ, ਅਸੀਂ ਹਥਿਆਰ ਆਪਣੇ ਕੋਲ ਰੱਖੇ ਹੋਏ ਆ ਇਹਨਾਂ ਦੇ। ਠੀਕ ਆ ਜੀ।
ਹਥਿਆਰ ਕਿਹੜੇ ਕਿਹੜੇ ਨਾਲ?
ਇੱਕ ਹਥਿਆਰ ਇਹਨਾਂ ਨੇ ਚੈਨ ਮੁੱਠ ਜੀ ਲਾਈ, ਚੈਨ ਪਤਾ ਨਹੀਂ ਮੋਟਰਸਾਈਕਲ ਦੀ ਕਾਹਦੀ ਹੈ, ਉਹ ਚੈਨ ਨੂੰ ਮੁੱਠ ਲਾਈ ਦੀ ਆ ਇਹਨਾਂ ਨੇ ਲੋਹੇ ਦੀ। ਇੱਕ ਉਹ ਹਥਿਆਰ ਖੋਇਆ ਇਹਨਾਂ ਕੋਲੋਂ, ਇੱਕ ਇਹਨਾਂ ਕੋਲ ਅਸੀਂ ਦਰਾਟ ਖੋਇਆ ਹੋਇਆ। ਜਨਾਬ, ਸਾਨੂੰ ਇਨਸਾਫ ਚਾਹੀਦਾ ਜੀ। ਇਹ ਬੰਦੇ ਤੀਜੇ ਦਿਨ ਸਾਡੇ ਨਾਲ ਲੜਦੇ। ਹਜੇ ਇੱਕ ਦਰਖਾਸਤ ਅੱਗੇ ਥਾਣੇ ਵਿੱਚ ਹੋਈ ਆ, ਉਹਦਾ ਕੋਈ ਰਾਜੀਨਾਮਾ ਨਹੀਂ ਹਜੇ ਤੱਕ ਹੋਇਆ ਤੇ ਨਾ ਹੀ ਇਹਨਾਂ ਨੂੰ ਬੰਦਿਆਂ ਨੇ ਫੜ ਕੇ ਲਿੱਤਾ। ਸਾਡੀ ਦਰਖਾਸਤ ਹੋਈ ਦੀ ਆ, ਇਹਨਾਂ ਦਾ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਪੁਲਿਸ ਨੇ ਹਜੇ ਕੋਈ ਕਾਰਵਾਈ ਨਹੀਂ ਪਾਈ ਤੇ ਸਾਨੂੰ ਇਨਸਾਫ ਚਾਹੀਦਾ ਜਨਾਬ, ਤੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।